ਸਾਡੇ ਨਾਲ ਨੇ ਨਗਰ ਨਿਗਮ ਦੇ ਮੇਅਰ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਸਿਟੀ Congress ਦੇ ਵਿੱਚ ਜਿਹੜਾ ਕਿੱਦਾਂ ਦਾ ਜੋਸ਼ ਪਾਇਆ ਹੈ, ਕਿਉਂਕਿ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਜਿਹੜੇ ਆ ਉਹ ਖੜੇ ਹੋਏ ਆ। ਉਹਦੇ ਨਾਲ ਹੀ ਅੱਜ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹਨਾਂ ਨੇ Batala ਪਹੁੰਚ ਕੇ Congress ਨੂੰ ਜਿਹੜਾ ਉਹ ਇੱਕ ਨਿਰਦੇਸ਼ ਜਾਰੀ ਕੀਤੇ ਕਿ ਇਸ ਤਰ੍ਹਾਂ ਇਲੈਕਸ਼ਨ ਲੜਨੀ। ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਕੱਲ ਸਾਡੇ ਜਿਹੜੇ ਰੰਧਾਵਾ ਸਾਹਿਬ ਨੇ ਉਹ ਬਟਾਲੇ ਜਾ ਰਹੇ ਨੇ ਤੇ ਉਹਨਾਂ ਦੀ ਤਿਆਰੀ ਦੇ ਵਾਸਤੇ ਅਸੀਂ ਇੱਕ ਵਰਕਰ ਮੀਟਿੰਗ ਸੱਦੀ ਸੀ ਤੇ ਬਾਜਵਾ ਸਾਹਿਬ ਜਿਹਦੇ ਵਿੱਚ ਹਾਜ਼ਰ ਹੋਏ ਆ ਤੇ ਸਾਰੇ ਵਰਕਰਾਂ ਨੂੰ ਕੱਲ ਦੇ ਆਉਣ ਵਾਸਤੇ ਉਹਨਾਂ ਨੂੰ ਕਿਹਾ ਕਿ ਤਾਂ ਕਿ ਅਸੀਂ ਰੰਧਾਵਾ ਸਾਹਿਬ ਨੂੰ ਜੀ ਆਇਆਂ ਆਖ ਸਕੀਏ। ਕੱਲ ਦੇ ਸਾਡੇ ਪ੍ਰੋਗਰਾਮ ਨੇ ਕਿ ਅਚਲ ਸਾਹਿਬ ਤੋਂ ਰੰਧਾਵਾ ਸਾਹਿਬ ਨੇ ਮੱਥਾ ਟੇਕ ਕੇ ਤੇ ਫਿਰ ਚੱਕਰੀ ਝੁੰਦੇ ਹੋਏ ਮਾਤਾ ਕਾਲੀ ਦੁਆਰੇ ਮੱਥਾ ਟੇਕਣਾ, ਫਿਰ ਕੰਧ ਸਾਹਿਬ ਮੱਥਾ ਟੇਕਣਾ ਤੇ ਨਾਲ ਹੀ ਸਾਡੇ ਜਿੰਨੇ ਵੀ ਬਟਾਲੇ ਦੇ ਕਾਂਗਰਸੀ ਵਰਕਰ ਨੇ ਉਹ ਉਹਨਾਂ ਦੇ ਨਾਲ ਚੱਲਣਗੇ। ਅੱਜ ਦਾ ਮੀਟਿੰਗ ਦਾ ਇਹ ਹੀ ਮਕਸਦ ਸੀ। ਤੇ ਦੂਜਾ, ਸਾਡੀ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ 25 ਆਦਮੀ ਜਿਹੜੇ ਆ Congress ਪਾਰਟੀ ਉਹਨਾਂ ਨੇ ਅੱਜ ਜੁਆਇਨ ਕੀਤੀ ਆ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਅੱਜ ਇੱਥੇ ਆਖਿਆ ਤੇ ਉਹਨਾਂ ਨੂੰ ਸਰੋਪੇ ਪਾ ਕੇ Congress ਪਾਰਟੀ ਜੁਆਇਨ ਕਰਾਈ ਹੈ।
ਜੇ ਗੱਲ ਕੀਤੀ ਜਾਵੇ ਤੇ ਪਹਿਲਾਂ ਸੱਤਾਧਾਰੀ ਪਾਰਟੀ ਦੇ ਵਿੱਚ ਜਿਹੜੇ ਆ ਉਹ ਲੋਕ ਜਿਹੜੇ ਆ ਪਾਰਟੀ ਦੂਸਰੀਆਂ ਨੂੰ ਛੱਡ ਕੇ ਸੱਤਾਧਾਰੀ ਪਾਰਟੀ ਦੇ ਵਿੱਚ ਆਉਂਦੇ ਸਨ, ਪਰ ਹੁਣ ਕੀ ਕਾਰਨ ਹੈ ਕਿ ਸੱਤਾਧਾਰੀ ਪਾਰਟੀ ਨੂੰ ਛੱਡ ਕੇ Congress ਵਿੱਚ ਸ਼ਾਮਲ ਹੋ ਰਹੇ?
ਵੇਖੋ, ਸਾਰਿਆਂ ਨੇ ਪਹਿਲੋਂ ਇਹ ਭੁਲੇਖਾ ਖਾ ਗਏ ਸੀਗੇ ਕਿ ਇਹਨਾਂ ਦੇ ਜਿਹੜੇ ਆਮ ਪਾਰਟੀ ਨੇ ਵੱਡੇ ਵੱਡੇ ਝੂਠ ਮਾਰੇ ਕਿ ਬਦਲਾਅ ਕਰ ਦਿਓ, ਕਿ ਪਤਾ ਨਹੀਂ ਤੁਹਾਡੀ ਸੱਤਾ ਦੇ ਵਿੱਚੋਂ ਸਰਕਾਰ ਚੱਲੇਗੀ। ਅੱਜ ਤੁਸੀਂ ਵੇਖ ਹੀ ਰਹੇ ਹੋ ਕਿ ਹਰ ਲੋਕਾਂ ਦਾ ਬੁਰਾ ਹਾਲ ਹੋ ਗਿਆ। ਨਸ਼ਾ ਜਿਹੜਾ ਬਹੁਤ ਜ਼ਿਆਦਾ ਚੱਲਣ ਡਿਆ, ਰਿਸ਼ਵਤ ਬਹੁਤ ਜ਼ਿਆਦਾ ਚੱਲਣ ਡਈ ਆ ਤੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਡਾ ਇੱਕ ਮੁੱਦਾ ਬਣ ਗਿਆ। ਤੇ ਇਸੇ ਤਰ੍ਹਾਂ ਹੁਣ ਜਦੋਂ ਇਲੈਕਸ਼ਨਾਂ ਜਿਹੜੀਆਂ ਨੇ ਹਿੰਦੁਸਤਾਨ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਇਲੈਕਸ਼ਨਾਂ ਦਾ ਆਪਣਾ ਆਪਣਾ ਮਹੱਤਵ ਆ, ਪੰਚਾਇਤ ਦਾ ਆਪਣਾ ਮਹੱਤਵ ਆ, ਪਰ ਅੱਜ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਉਹ ਸਾਰੇ ਤੋਂ ਵੱਡੀ ਪੰਚਾਇਤ ਜਿਹੜੀ ਆ ਪਾਰਲੀਮੈਂਟ ਦੀਆਂ ਹੋ ਰਹੀਆਂ ਨੇ। ਉਹਦੇ ਵਾਸਤੇ ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਉਤਾਰੇ ਨੇ ਤੇ ਉਹਨਾਂ ਚੋਂ ਸਾਡੇ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਡੀ Congress ਪਾਰਟੀ ਦੇ ਕੈਂਡੀਡੇਟ ਨੇ ਤੇ ਉਹ ਬਹੁਤ ਹੀ ਸੂਝਵਾਨ ਤੇ ਪੁਰਾਣੇ ਲੀਡਰ ਨੇ, ਜਿਨ੍ਹਾਂ ਨੂੰ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਦਾ ਬਹੁਤ ਨੇੜਿਓਂ ਜਾਣੂ ਨੇ ਤੇ ਸਾਨੂੰ ਆਸ ਆ ਕਿ ਉਹ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਇਹਨਾਂ ਨਾਲੋਂ ਚੰਗੇ ਤਰੀਕੇ ਨਾਲ ਕੋਈ ਵੀ ਉੱਥੇ ਦੱਸ ਨਹੀਂ ਸਕਦਾ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਸਾਡਾ Batala ਹਲਕਾ ਇਹਨਾਂ ਨੌਵਾਂ ਹਲਕਿਆਂ ਚੋਂ ਅਸੀਂ ਸਮਝਦੇ ਹਾਂ ਕਿ ਸਾਰਿਆਂ ਨਾਲੋਂ ਵੱਧ ਲੀਡ ਦਵਾ ਕੇ ਤੇ ਰੰਧਾਵਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਸਾਡੇ ਨਾਲ ਨੇ ਸਿਟੀ Congress ਦੇ ਪ੍ਰੈਜ਼ੀਡੈਂਟ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਇਹ ਤਾਂ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜਿਹੜੀ ਬੜੇ ਵੱਡੇ ਪੱਧਰ ਤੇ ਜਿਹੜੀ ਡਿਵੈਲਪਮੈਂਟ ਕਰਵਾਈ ਗਈ ਤੇ ਲੋਕ ਨਾਲ ਜੁੜ ਰਹੇ ਨੇ।
ਦੇਖੋ ਜੀ, ਸਰਕਾਰ ਵੱਲੋਂ ਜਿਹੜੀ ਡਿਵੈਲਪਮੈਂਟ ਤੁਸੀਂ ਸਾਰੇ ਦੇਖ ਹੀ ਰਹੇ ਹੋ, ਬਟਾਲੇ ਸ਼ਹਿਰ 'ਚ ਅਜੇ ਤੱਕ 1 ਰੁਪਈਆ ਨਹੀਂ ਆਇਆ ਸਰਕਾਰ ਵੱਲੋਂ। ਔਰ ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਅੱਜ ਜਿਹੜੇ ਲੋਕ ਭਟਕ ਗਏ ਸਨ ਔਰ ਭਟਕਣ ਤੋਂ ਬਾਅਦ ਅੱਜ ਉਹ ਫਿਰ ਦੁਬਾਰਾ Congress ਪਾਰਟੀ ਜੁਆਇਨ ਕੀਤੀ। ਮੈਂ ਐਜ ਏ Congress ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਰਨਾ ਔਰ ਸਾਡੇ ਪਰਿਵਾਰ 'ਚ ਵਾਧਾ ਆ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਲੋਕ ਝੂਠ ਦੇ ਉੱਪਰ ਸਰਕਾਰ ਬਣੀ ਸੀ, ਝੂਠ ਦੇ ਉੱਤੇ ਖੜੇ ਸਨ। ਅੱਜ ਉਹਨਾਂ ਦਾ ਤੁਸੀਂ ਹਾਲ ਦੇਖ ਲਿਓ, ਇਲੈਕਸ਼ਨ 'ਚ 13-0 ਜਾਣੀ ਜੇ, ਇੱਕ ਵੀ ਸੀਟ ਆਮ ਆਦਮੀ ਪਾਰਟੀ ਨੂੰ ਨਹੀਂ ਜਾਣੀ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਡਿਸਟ੍ਰਿਕਟ ਗੁਰਦਾਸਪੁਰ ਦੀ ਸੀਟ ਤੋਂ ਨੰਬਰ 1 ਤੇ ਪੰਜਾਬ 'ਚ ਜਿੱਤਣੇ ਜੀ, ਔਰ ਲੱਗ ਪਤਾ ਜਾਊਗਾ ਇਹਨਾਂ ਨੂੰ ਵੀ ਇਹ ਕਿੱਥੇ ਰਹਿੰਦੇ ਆ ਤੇ ਔਰ ਅਸੀਂ ਕਿੱਥੇ ਵਸਦੇ ਆ।
ਤੁਸੀਂ ਦੱਸ ਸਕਦੇ ਹੋ ਪਹਿਲਾ, ਦੂਜੇ, ਤੀਜੇ ਨੰਬਰ ਤੇ ਕਿਹੜੀ ਪਾਰਟੀ ਰਹਿਣ ਵਾਲੀ ਹੈ?
ਮੈਂ ਸਮਝਣਾ ਵੀ ਸਾਡਾ ਮੁਕਾਬਲਾ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਔਰ ਮੈਂ ਤੀਸਰੇ ਨੰਬਰ ਤੇ bjp ਔਰ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੋਊਗਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ।
ਉਹ ਦੇਖ ਸਕਦੇ ਹੋ ਕਿ Congress ਪਾਰਟੀ ਦੇ ਜਿਹੜੇ ਹੌਸਲੇ ਬੁਲੰਦ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਕੈਮਰਾਮੈਨ ਸੋਨੀ ਨਾਲ ਸਰਵਣ ਸਿੰਘ ਘੁਮਾਣ, Batala.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।